ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਸਾਰੀ ਦੁਨੀਆ ਦੇ ਹੈ, ਕੱਲੇ ਚਮਾਰਾਂ ਦੇ ਨਾ ਸਮਝ ਲਓ ਵੀ ਚਮਾਰਾਂ ਦੇ ਹੈ। ਇਹ ਬ੍ਰਾਹਮਣਾਂ ਦੇ ਵੀ ਗੁਰੂ ਹੋਏ ਹੈ, ਪੰਡਤਾਂ ਦੇ ਵੀ ਹੋਏ ਹੈ, ਠਾਕਰ ਲੋਕਾਂ ਦੇ ਜਿਹੜੇ ਬਵੰਜਾ ਸੀ ਰਾਜੇ, ਉਹਨਾਂ ਦੇ ਹੋਏ ਨਾ। ਤੇ ਦੂਜੀ ਗੱਲ ਹੋਰ ਕਰਦੇ ਆਂ, ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਵੀਹ ਰੁਪਏ ਜਾ ਕੇ ਸੱਚਾ ਸੌਦਾ ਕੀਤਾ। ਰਵਿਦਾਸ ਮਹਾਰਾਜ ਨੇ ਸਭ ਤੋਂ ਪਹਿਲਾਂ ਬਾਣੀ ਅੰਦਰ ਲਿਖਿਆ, ਕਹੇ ਰਵਿਦਾਸ ਨਾਮ ਤੇਰੋ ਆਰਤੀ ਸਤਨਾਮ ਹਰ ਭੋਗ ਤਿਹਾਰੋ। ਸਤਨਾਮ ਦਾ ਜਾਪ ਗੁਰੂ ਨਾਨਕ ਦੇਵ ਤੋਂ ਆ ਕੇ ਨੱਬੇ ਸਾਲ ਪਹਿਲਾਂ ਜਪਿਆ। ਇੱਕ ਓੰਕਾਰ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ, ਇੱਕ ਓੰਕਾਰ ਸਤਨਾਮ। ਉਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਤੁਸੀਂ ਚਾਲੀ ਸ਼ਬਦ ਪੜ੍ਹਦੇ ਹੋ ਨਾ ਸਾਰੇ, ਉਹਦੇ ਵਿੱਚ ਲਿਖਿਆ ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਇੱਥੇ ਤੱਕ ਬਾਣੀ ਰਵਿਦਾਸ।